ਬੜੀ ਸ਼ਰਮ ਦੀ ਗੱਲ ਹੈ ਕਿ ਇੱਕ ਮੌਜੂਦਾ ਐਮਪੀ ਦਾ ਭਰਾ ਆਈਸ ਦੇ ਨਾਲ, ਡਰੱਗਸ ਦੇ ਨਾਲ ਜਲੰਧਰ ਫਿਲੌਰ ਤੋਂ ਦਿਹਾਤੀ ਇਲਾਕੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉਹਦਾ ਭਰਾ ਹਰਪ੍ਰੀਤ, ਜੋ ਇਹਦੇ ਐਮਪੀ ਬਣਨ ਦੇ ਨਾਲ ਹੀ ਡਰੱਗਸ ਦਾ ਕੰਮ ਸ਼ੁਰੂ ਕਰ ਦਿੱਤਾ ਔਰ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵੱਲ ਤੁਰ ਪਿਆ ਹੈ। ਇਹਨਾਂ ਨੂੰ ਸ਼ਹਿ ਮਿਲ ਗਈ ਹੈ ਕਿ ਇਹ ਐਮਪੀ ਬਣ ਗਏ ਹੈ, ਹੁਣ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਾ ਇਹਨਾਂ ਨੇ ਠੇਕਾ ਲੈ ਲਿਆ ਹੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ ਦੋਸਤੋ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਅੱਜ ਇੱਕ ਬੜੀ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ ਅੰਮ੍ਰਿਤਪਾਲ ਦੇ ਭਾਈ ਦੀ। ਬੜੀ ਸ਼ਰਮ ਦੀ ਗੱਲ ਹੈ ਕਿ ਇੱਕ ਮੌਜੂਦਾ ਐਮਪੀ ਦਾ ਭਰਾ ਆਈਸ ਦੇ ਨਾਲ, ਡਰੱਗਸ ਦੇ ਨਾਲ ਜਲੰਧਰ ਫਿਲੌਰ ਤੋਂ ਦਿਹਾਤੀ ਇਲਾਕੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। Amritpal Singh ਜੋ ਬੜੇ ਬੜੇ ਵੱਡੇ ਗੱਲਾਂ ਕਰਦਾ ਸੀ ਕਿ ਮੈਂ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਾਂਗਾ, ਨਸ਼ੇ ਨੂੰ ਖਤਮ ਕਰਾਂਗਾ, ਪੰਜਾਬ ਦੇ ਵਿੱਚ ਯੁਵਾਵਾਂ ਨੂੰ ਨਸ਼ੇ ਦੇ ਖਿਲਾਫ ਜੋੜਾਂਗਾ ਆਪਣੇ ਨਾਲ, ਔਰ ਉਹਨਾਂ ਦੇ ਪਰਿਵਾਰ ਦਾ ਉਹਦਾ ਭਰਾ ਹਰਪ੍ਰੀਤ ਜੋ ਇਹਦੇ ਐਮਪੀ ਬਣਨ ਦੇ ਨਾਲ ਹੀ ਡਰੱਗਸ ਦਾ ਕੰਮ ਸ਼ੁਰੂ ਕਰ ਦਿੱਤਾ ਔਰ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵੱਲ ਤੁਰ ਪਿਆ ਹੈ। ਬੜੀ ਸ਼ਰਮ ਦੀ ਗੱਲ ਹੈ ਕਿ ਐਮਪੀ ਬਣਦੇ ਹੀ ਕੀ ਇਹਨਾਂ ਨੂੰ ਸ਼ਹਿ ਮਿਲ ਗਈ ਹੈ ਕਿ ਇਹ ਐਮਪੀ ਬਣ ਗਏ ਹੈ, ਹੁਣ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਾ ਇਹਨਾਂ ਨੇ ਠੇਕਾ ਲੈ ਲਿਆ ਹੈ। ਲੋਕਾਂ ਨੇ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਤਾ ਕੇ ਬੜੀ ਆਸ ਲਗਾਈ ਸੀ ਕਿ ਸ਼ਾਇਦ Amritpal Singh ਨੌਜਵਾਨੀ ਨੂੰ ਆਪਣੇ ਨਾਲ ਜੋੜੂਗਾ, ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰੂਗਾ, ਲੇਕਿਨ ਇਹ ਨਵਾਂ ਹੀ ਦੇਖਣ ਨੂੰ ਮਿਲਿਆ ਕਿ ਇਹਦਾ ਭਰਾ ਹੀ ਜਿਹੜਾ ਨਸ਼ੇ ਦੇ ਨਾਲ ਫੜਿਆ ਗਿਆ ਹੈ ਔਰ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਦੇ ਵੱਲ ਧਕੇਲਣ ਦੀ ਜਿਹੜੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਨ ਲੱਗਾ ਹੈ। ਔਰ ਸਾਡੀ ਜਿਹੜੀ ਹੈ ਪੰਜਾਬ ਸਰਕਾਰ ਨੂੰ, NIA ਨੂੰ ਇੱਕ ਬੇਨਤੀ ਹੈ ਕਿ ਇਹਦੀ ਇਨਵੈਸਟੀਗੇਸ਼ਨ ਉੱਚੇ ਪੱਧਰ ਤੇ ਕੀਤੀ ਜਾਵੇ ਔਰ ਪਤਾ ਲੱਗ ਸਕੇ ਕਿ ਇਹ ਨਸ਼ਾ ਇਹਨਾਂ ਦੇ ਭਰਾ ਨੇ ਕਿੱਥੋਂ ਲਿਆਂਦਾ ਵਾ, ਕਿੱਥੋਂ ਆ ਰਿਹਾ ਵਾ, ਕਿਉਂਕਿ ਸਾਨੂੰ ਸ਼ੱਕ ਹੈ ਇਹਨਾਂ ਦੇ ਸੰਪਰਕ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀ ਹੈ, ਉਹਨਾਂ ਦੇ ਨਾਲ ਹੋਣਗੇ ਜਿਹੜੇ ਲੋਕ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਕੇ ਯੁਵਾ ਪੀੜ੍ਹੀ ਨੂੰ ਨਸ਼ੇ ਦੇ ਵਿੱਚ ਧਕੇਲ ਰਹੇ ਨੇ ਔਰ ਇਹੀ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਔਰ ਸਾਨੂੰ ਪੂਰੀ ਆਸ ਹੈ ਕਿ ਇਹਦੀ ਇਨਵੈਸਟੀਗੇਸ਼ਨ ਜਾਂਚ ਹੋਊਗੀ ਔਰ ਇਹਦੇ ਕੋਲੋਂ ਕਈ ਖੁਲਾਸੇ ਹੋਣਗੇ। ਔਰ ਅੱਜ ਇਹ ਚਿਹਰਾ ਦੇਖਣ ਨੂੰ ਮਿਲ ਗਿਆ ਹੈ ਕਿ ਅੰਮ੍ਰਿਤਪਾਲ ਨੂੰ ਜਿਤਾ ਕੇ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਨੇ ਵਿਸ਼ਵਾਸ ਦਿਖਾਇਆ ਸੀ, ਲੇਕਿਨ ਉਹਦੇ ਹੀ ਪਰਿਵਾਰ ਦਾ ਉਹਦੇ ਹੀ ਭਰਾ ਅੱਜ ਆਈਸ ਦੇ ਨਾਲ ਫੜਿਆ ਗਿਆ ਹੈ। ਔਰ ਇਹ ਬੜਾ ਇੱਕ ਸੋਚਣ ਦਾ ਵਿਸ਼ੇ ਹੈ ਔਰ ਸਾਡੀ ਮੰਗ ਹੈ ਕਿ ਇਹਦੀ ਇਨਵੈਸਟੀਗੇਸ਼ਨ ਉੱਤਰ ਉੱਚੇ ਪੱਧਰ ਤੇ ਹੋਵੇ ਔਰ ਪਤਾ ਲੱਗ ਸਕੇ ਕਿ ਨਸ਼ਾ ਕਿੰਨਾ, ਕਦੋਂ ਦਾ ਔਰ ਕਦੋਂ ਦਾ ਇਹ ਕਾਰੋਬਾਰ ਇਹ ਕਰ ਰਿਹਾ, ਕਦੋਂ ਦਾ ਨਸ਼ਾ ਇਹਦੇ ਕੋਲ ਵਿਕ ਰਿਹਾ ਵਾ ਜਾਂ ਵੇਚ ਰਿਹਾ ਹੈ, ਕਦੋਂ ਦਾ ਨੌਜਵਾਨ ਪੀੜ੍ਹੀ ਨੂੰ ਨਸ਼ੇ ਦੇ ਵੱਲ ਧਕੇਲ ਰਿਹਾ ਹੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼ੰਕਰ ਜੀ, ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ ਪੰਜਾਬ ਪ੍ਰੈਜ਼ੀਡੈਂਟ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਅੱਜ ਅੰਮ੍ਰਿਤਪਾਲ ਦਾ ਭਰਾ ਆਈਸ ਡਰੱਗ ਦੇ ਵਿੱਚ ਜਿਹੜਾ ਹੈਗਾ ਜਲੰਧਰ ਪੁਲਿਸ ਨੇ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਅੰਮ੍ਰਿਤਪਾਲ ਸੰਸਦ ਦੇ ਵਿੱਚ ਬਹੁਤ ਭਾਰੀ ਬਹੁਮਤ ਦੇ ਨਾਲ ਜਿਹੜਾ ਜਿੱਤ ਕੇ ਜਿਹੜਾ ਉਹਨੂੰ ਭੇਜਿਆ ਗਿਆ ਸੀ, ਜਿਹਨੇ ਮੇਨ ਜਿਹੜਾ ਮੁੱਦਾ ਸੀ ਨਸ਼ੇ ਦਾ ਰੱਖਿਆ ਸੀ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਇਹਦੀ ਜਵਾਨੀ ਨੂੰ ਬਚਾਉਣਾ ਹੈ, ਅੱਜ ਉਹਨਾਂ ਦੇ ਘਰ ਹੀ ਉਹਦਾ ਸਗਾ ਭਰਾ ਜਿਹੜਾ ਹੈਗਾ ਵਾ ਅੱਜ ਨਸ਼ੇ ਦਾ ਜਿਹੜਾ ਹੈਗਾ ਡਰੱਗ ਡੀਲਰ ਨਿਕਲਿਆ ਔਰ ਆਈਸ ਜਿਹੜੀ ਡਰੱਗ ਜਿਹੜੀ ਹੈਗੀ ਹੈ, ਜਲੰਧਰ ਪੁਲਿਸ ਜਿਹੜੇ ਐਸਐਸਪੀ ਅੰਕੁਰ ਗੁਪਤਾ ਜੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਆ ਬੜਾ ਹੀ ਸ਼ਲਾਘਾਯੋਗ ਇਹ ਕੰਮ ਹੈ ਜਿਹੜਾ ਕਿ ਅੰਕੁਰ ਗੁਪਤਾ ਜੀ ਨੇ ਕੀਤਾ ਵਾ। ਆਪਾਂ ਆਸ ਕਰਦੇ ਹਾਂ ਕਿ ਅੱਗੇ ਵੀ ਜਿਹੜਾ ਹੈਗਾ ਇਦਾਂ ਹੀ ਪੰਜਾਬ ਪੁਲਿਸ ਜਿਹੜੇ ਡਰੱਗ ਡੀਲਰ ਨੂੰ ਜਿਹੜਾ ਹੈਗਾ ਵਾ ਉਹਨਾਂ ਤੇ ਨਕੇਲ ਪਾਏਗੀ ਔਰ ਆਉਣ ਵਾਲੇ ਟਾਈਮ ਦੇ ਉੱਪਰ, ਠੀਕ ਹੈ, ਨਸ਼ੇ ਨੂੰ ਜਿਹੜਾ ਜੜ ਤੋਂ ਖਤਮ ਕੀਤਾ ਜਾਏਗਾ। ਬਟ ਇਹ ਚੀਜ਼ ਬਹੁਤ ਮਾੜੀ ਚੀਜ਼ ਹੈ ਵਾ ਕਿ ਠੀਕ ਹੈ ਜੀ, ਇੱਕ ਸਾਂਸਦ ਨੂੰ ਚੁਣਿਆ ਗਿਆ ਭਾਰੀ ਬਹੁਮਤ ਦੇ ਨਾਲ, ਉੱਦਾਂ ਦੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਖਡੂਰ ਸਾਹਿਬ ਦੀ ਜਿਹੜੀ ਜਨਤਾ ਹੈ ਉਹ ਆਪਣੇ ਆਪ ਨੂੰ ਠੱਗੀ ਮਹਿਸੂਸ ਕਰ ਰਹੀ ਹੈ ਕਿ ਦੇਖੋ, ਇੱਕ ਤੇ ਉਹਨਾਂ ਦਾ ਜਿਹੜਾ ਸਾਂਸਦ ਚੁਣਿਆ ਗਿਆ ਸੀ, ਇਹੀ ਉਹਨਾਂ ਨੂੰ ਆਸ ਸੀ ਕਿ ਨਸ਼ਿਆਂ ਦਾ ਜਿਹੜਾ ਸਾਡੇ ਜਿੰਨੇ ਵੀ ਨੌਜਵਾਨ ਹੈ, ਪੀੜ੍ਹੀ ਜਿਹੜੀ ਨਸ਼ਿਆਂ ਦੇ ਦਲਦਲ ਦੇ ਵਿੱਚ ਜਿਹੜੀ ਗਿਰਦੀ ਜਾ ਰਹੀ ਹੈ, ਉਹਨਾਂ ਨੂੰ ਕੋਈ ਆਸ ਸੀ ਕਿ ਜਿਹੜਾ ਅੰਮ੍ਰਿਤਪਾਲ ਆ ਉਹਨਾਂ ਦੇ ਆ ਕੇ ਜਿਹੜਾ ਹੈਗਾ ਵਧੀਆ ਕੰਮ ਕਰੇਗਾ ਔਰ ਨਸ਼ੇ ਤੋਂ ਜਿਹੜਾ ਹੈਗਾ ਖਾਤਮਾ ਨੂੰ ਖਤਮ ਕਰੇਗਾ। ਬਟ ਇਹ ਸਾਰਾ ਦਿਖਾਵਾ ਜਿਹੜਾ ਹੈਗਾ ਨਜ਼ਰ ਆ ਰਿਹਾ ਵਾ। ਕਦੀ ਜਿਹੜੇ ਹੈਗੇ ਨਿਹੰਗ ਸਿੰਘ ਜਿਹੜੇ ਖੋਖੇ ਬੀੜੀਆਂ ਦੇ ਵਿੱਚ ਜਿਹੜੇ ਉਹਨਾਂ ਦੇ ਬੰਦ ਕਰਾਉਂਦੇ ਪਏ ਆ, ਕਦੀ ਉਹਨਾਂ ਨੂੰ ਉਹਨਾਂ ਨੂੰ ਧੱਕੇ ਦੇ ਨਾਲ ਸਾਰਾ ਕਹਿੰਦੇ ਕਿ ਨਸ਼ਾ ਵਿਕਣ ਨਹੀਂ ਦੇਣਾ। ਔਰ ਅੱਜ ਜਿਹੜਾ ਇੰਨਾ ਵੱਡੀ ਖੇਪ ਜਿਹੜੀ ਹੈਗੀ ਹੈ ਨਸ਼ੇ ਦੀ ਜਿਹੜੀ ਹੈਗੀ ਅੰਮ੍ਰਿਤਪਾਲ ਦੇ ਭਰਾ ਦੇ ਨੂੰ ਜਿਹੜੀ ਮਿਲੀ ਹੈ, ਇਹ ਜਿਹੜੀ ਬਹੁਤ ਹੀ ਜਿਹੜੀ ਮੰਦਭਾਗੀ ਗੱਲ ਹੈ, ਕਿਉਂਕਿ ਇਹਦੇ ਵਿੱਚ ਸਾਰੇ ਹੀ ਖਡੂਰ ਸਾਹਿਬ ਔਰ ਸਾਰਾ ਪੰਜਾਬ ਬੜਾ ਸ਼ਰਮਸ਼ਾਰ ਹੋਇਆ ਵਾ ਕਿ ਇੱਕ ਬੰਦਾ ਜਿਹੜਾ ਨਸ਼ਿਆਂ ਦੀ ਗੱਲ ਕਰਦਾ ਸੀ, ਅੱਜ ਉਹਦਾ ਹੀ ਭਰਾ ਉਹਦੇ ਹੀ ਘਰੋਂ ਜਿਹੜਾ ਹੈਗਾ ਵਾ ਅੱਜ ਇੱਕ ਡਰੱਗ ਡੀਲਰ ਨਿਕਲਿਆ ਹੈ। ਔਰ ਆਪਾਂ ਪੰਜਾਬ ਪੁਲਿਸ ਨੂੰ ਔਰ ਬਾਕੀ ਬੰਦਿਆਂ ਨੂੰ ਆਉਣ ਵਾਲੇ ਟਾਈਮ ਤੇ ਇਹੀ ਕਹਿੰਦੇ ਹਾਂ ਕਿ ਇਹਦੀ ਗਹਿਨਤਾ ਨਾਲ ਜਿਹੜੀ ਹੈਗੀ ਹੈ ਜਾਂਚ ਕੀਤੀ ਜਾਵੇ, ਤਾਂ ਕਿ ਇਹਨਾਂ ਦੇ ਸੰਬੰਧ ਜਿਹੜੇ ਹੈਗੇ ਆ ਆਈਐਸਆਈ ਪਾਕਿਸਤਾਨ ਔਰ ਆਤੰਕਵਾਦ ਸੰਗਠਨਾਂ ਦੇ ਨਾਲ ਜਿਹੜੇ ਕਿ ਬਾਹਰ ਬੈਠੇ, ਜਿਹੜੇ ਕਿ ਇੱਥੇ ਹਿੰਦੂ ਟਾਰਗੇਟ ਕਿਲਿੰਗ ਕਰਦੇ ਪਏ ਆ, ਉਹਨਾਂ ਦੇ ਵਿੱਚ ਜਿਹੜਾ ਇਹਨਾਂ ਦਾ ਜਿਹੜਾ ਡਰੱਗ ਰੈਕਟ ਦਾ ਜਿਹੜਾ ਪੈਸਾ ਉਹ ਯੂਜ਼ ਕੀਤਾ ਜਾ ਰਿਹਾ ਵਾ। ਇਸ ਕਾਰਨ ਸਾਰੀ ਪੰਜਾਬ ਪੁਲਿਸ ਨੂੰ ਜਿਹੜੀ ਹੈਗੀ ਆਪਾਂ ਇਹੀ ਆਸ ਕਰਦੇ ਹਾਂ ਕਿ ਬੜੀ ਜਲਦ ਜਿਹੜਾ ਇਹ ਰੈਕਟ ਦਾ ਜਿਹੜਾ ਪਰਦਾਫਾਸ਼ ਕੀਤਾ ਜਾਏਗਾ ਔਰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੰਨੀ ਦੇਰ ਅੰਮ੍ਰਿਤਪਾਲ ਬੈਠਾ ਵਾ, ਉਹਦੇ ਨਾਲ ਵੀ ਇਹਦੇ ਤਾਰ ਜੁੜੇ ਹੋਣਗੇ ਜ਼ਰੂਰ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਇਹ ਬਹੁਤ ਜਲਦੀ ਖੁਲਾਸਾ ਜਿਹੜਾ ਹੋਏਗਾ। ਧੰਨਵਾਦ ਜੀ, ਜੈ ਸ਼ੰਕਰ ਜੀ।